ਮਿਸਤਰੀ ਨੂੰ ਕਹਾਂ ਮੈਂ ਲੈ ਚੱਲ ਹੁਣ ਆਪਾਂ ਚੱਲੀਏ, ਉਹਨੂੰ ਨਹੀਂ ਕਹਿਣਾ। ਪਰ ਮੈਂ ਤੁਹਾਨੂੰ ਉਹ ਗੱਲ ਅੱਜ ਦੱਸਦਾ ਬਈ ਕੋਈ ਮਿੱਠੀਆਂ ਗੱਲਾਂ ਕਰੇ ਗੁਰੂ ਧਾਰ ਕੇ, ਪਰ ਉਹਨੇ ਗੁਰੂ ਧਾਰ ਕੇ ਗੁਰੂ ਪਾਇਆ ਨਹੀਂ ਹੁੰਦਾ। ਉਹ ਪ੍ਰਚਾਰਕ ਹੋ ਸਕਦਾ, ਉਹਨੇ ਗੁਰੂ ਪਾਇਆ ਨਹੀਂ ਹੁੰਦਾ। ਜਿਹਨੇ ਗੁਰੂ ਪਾ ਲਿਆ ਨਾ, ਉਹ ਕਹੇਗਾ ਕੋਈ ਗੱਲ ਨਹੀਂ, ਲੈ ਜਾ, ਲੈ ਜਾ ਭਾਈ, ਜਾ ਲੈ ਜਾ, ਤੇਰਾ ਮਹਾਰਾਜ ਭਲਾ ਕਰੇ। ਉਹਨੇ ਮਹਾਰਾਜ ਪਾਇਆ ਹੁੰਦਾ, ਉਹ ਆਪਣੀ ਰੋਟੀ ਵੀ ਕਮਾ ਲੈਂਦਾ ਤੇ ਬੰਦਿਆਂ ਦੇ ਕੱਪੜੇ ਨਹੀਂ ਲਾਹੁੰਦਾ। ਉਹ ਕਦੇ ਸੂਚਨਾ ਤੇ ਕਦੇ ਕਿਸੇ ਨੂੰ ਕਹੇ ਗੁਰੂ ਧਾਰਿਆ। ਪਹਿਲਾਂ ਤੁਸੀਂ ਆਪ ਗੁਰੂ ਧਾਰ ਕੇ ਗੁਰੂ ਦੀ ਪ੍ਰਾਪਤੀ ਕਰੋ ਤੇ ਗੁਰੂ ਪਾਓ, ਗੁਰੂ ਨੂੰ ਮਿਲੋ, ਤੇ ਇਹ ਸੰਸਾਰ ਦੇ ਲੋਕਾਂ ਤੋਂ ਤਾਂ ਪਤਾ ਲੱਗਣਾ ਵੀ ਕਿੰਨੇ ਕੁ ਖਾਲੀ ਤੁਰੇ ਫਿਰਦੇ ਨੇ। ਜਦ ਸਾਡੇ ਪੱਲੇ ਹੀ ਨਹੀਂ ਹੈ ਕੱਖ ਵੀ, ਸਾਡਾ ਕੱਲਾ ਭੇਖ ਹੈ। ਮੈਂ ਵੀ ਬਾਬਾ ਬਣਿਆ ਬੈਠਾ, ਪਰ ਤੁਹਾਡੇ ਕੋਲ ਤਾਂ ਮੈਨੂੰ ਆਪਣੇ ਆਪ ਤੇ ਯਕੀਨ ਹੈ, ਮੈਨੂੰ ਉਹ ਜੋਤ ਪਿਆਰੀ ਮਿਲ ਗਈ, ਪਰ ਮੇਰੀ ਸੇਵਾ ਹੀ ਇੰਨੀ ਹੋ ਚੁੱਕੀ, ਮੈਂ ਦਿਨ ਰਾਤ ਸੌਂ ਕੇ ਨਹੀਂ ਦੇਖਿਆ ਆਪਣੀ ਜ਼ਿੰਦਗੀ 'ਚ। ਦਿਨ ਰਾਤ ਮੇਰਾ ਸਰੀਰ ਵੀ ਕੱਲਾ ਕੱਲਾ ਹੋ ਚੁੱਕਿਆ ਹੈ। ਜਾਂ ਕੁਛ ਮੈਨੂੰ ਜਾਣਦੇ ਹੋਣਗੇ, ਉਹ ਕਹਿਣਗੇ ਵੀ ਸੇਵਾ ਬਾਬੇ ਨੇ ਬੜੀ ਕੀਤੀ, ਕਹਿ ਸਕਦੇ, ਪਰ ਪ੍ਰਾਪਤੀ ਬਾਰੇ ਨਹੀਂ ਉਹਨਾਂ ਨੂੰ ਪਤਾ ਲੱਗਿਆ। ਮੈਂ ਅਨਪੜ੍ਹ ਬੰਦਾ ਬੋਲ ਨਹੀਂ ਰਿਹਾ, ਇਹ ਤਾਂ ਸਿੱਧ ਹੋ ਰਿਹਾ ਕਿ ਮੈਂ ਨਾ ਬੋਲਦਾ, ਮੇਰਾ ਮਾਹੀ ਬੋਲਦਾ, ਤੇ ਮੇਰੀ ਆਤਮਾ ਨੂੰ ਪਤਾ ਹੈ, ਮੇਰਾ ਡਬਲ ਬੋਲਦਿਆ ਸੀ ਦੋ ਬੰਦੇ, ਉਹ ਸੁਣ ਰਹੀ ਹੈ, ਖੁਸ਼ੀਆਂ ਮਾਣਦੇ ਖੁਸ਼ ਹੁੰਦੀ, ਤੇ ਮਾਹੀ ਮੇਰਾ ਜਿਹੜਾ ਆਪਣੇ ਪਰਮੇਸ਼ਰ ਦੀ, ਰੱਬ ਦੀ, ਸੁਆਮੀ ਜੀ ਗੱਲ ਸੁਣਾ ਰਹੇ ਨੇ। ਇਹ ਤਾਂ ਪ੍ਰਾਪਤੀ ਦਾ ਤੁਹਾਨੂੰ ਪਤਾ ਲੱਗ ਜਾਣਾ। ਸੰਤ ਨਹੀਂ ਬਣਨਾ, ਪ੍ਰਾਪਤੀ ਕਰਕੇ ਅਨੰਤਾ ਲੈ ਲਓ, ਘਰ ਦਾ ਕੰਮ ਸਵਾਰ ਲਓ, ਬੱਚਿਆਂ ਦਾ ਸਵਾਰ ਲਓ। ਜਿੰਨੀ ਤੁਹਾਨੂੰ ਮੋਬਾਈਲਾਂ ਦੀ ਖਿੱਚ ਪੈਂਦੀ, ਤੁਹਾਨੂੰ ਮੋਬਾਈਲਾਂ ਬਾਰੇ ਇੰਨੀ ਚੂੰਡ ਹੋ ਗਈ, ਖਿੱਚ ਹੋ ਗਈ, ਤੇ ਕਿਤੇ ਥੋੜਾ ਜਿਹਾ ਨਾਮ ਜਪੋ, ਫਿਰ ਪਤਾ ਕੀ ਹੋ ਜਾਣਾ। ਦਿਨ ਰਾਤ ਉਹ ਨੀਂਦ ਆਉਂਦੀ ਨਾ, ਜਿਹੜੇ ਨਾਲ ਗੁਰਾਂ ਦੇ ਜੁੜ ਗਏ, ਕਦੇ ਦਿਨੇ ਰਾਤੀ ਉਹ ਸੌਂਦੇ ਨਾ, ਜਿਹੜੇ ਨਾਲ ਗੁਰਾਂ ਦੇ ਜੁੜ ਗਏ। ਉਹ ਲੋਕੀ ਇਹ ਪੁੱਛਦੇ ਨੇ, ਉਹ ਰਾਤ ਨੂੰ ਕਿਉਂ ਨਹੀਂ ਸੌਂਦਾ? ਉਹਨਾਂ ਨੂੰ ਪਤਾ ਕੀ ਹੁੰਦਾ? ਤੈਨੂੰ ਚਿੰਤਾ ਲੱਗ ਗਈ ਮਾਇਆ ਦੀ, ਤੈਨੂੰ ਚਿੰਤਾ ਲੱਗ ਗਈ ਮਹਿਲਾਂ ਦੀ, ਰਾਤ ਦਿਨ ਨਾ ਸੌਂਦਾ। ਜਿਹੜੇ ਥੋੜਾ ਬਹੁਤਾ ਜੁੜ ਗਏ ਨੇ, ਉਹੀ ਰਮਜ ਪਛਾਣ ਰਹੇ। ਥੋੜੇ ਬਹੁਤੇ ਜੁੜ ਗਏ ਨੇ, ਰਮਜ ਪਛਾਣ ਰਹੇ।
ਥੋੜੇ ਬਹੁਤੇ ਜੁੜ ਗਏ ਨੇ ਤਾਂ ਹੀ ਰਮਜ ਪਛਾਣ ਰਹੇ। ਥੋੜੇ ਬਹੁਤੇ ਜੁੜ ਗਏ ਨੇ ਤਾਂ ਹੀ ਰਮਜ ਪਛਾਣ ਰਹੇ।
ਕਦੇ ਇੱਧਰ ਜਾਵਾਂ, ਕਦੇ ਇੱਧਰ ਜਾਵਾਂ, ਉਹ ਮਾਹੀ ਮੇਰਾ ਹੁਣ ਆਉਣੇ ਵਾਲਾ, ਉਹਦੇ ਦਰਸ਼ਨ ਕਰਨੇ। ਮਾਹੀ ਮੇਰਾ ਹੁਣ ਆਉਣੇ ਵਾਲਾ, ਦਰਸ਼ਨ ਕਰਨੇ।
ਮਾਹੀ ਮੇਰਾ ਹੁਣ ਆਉਣੇ ਵਾਲਾ, ਉਹਦੇ ਦਰਸ਼ਨ ਕਰਨੇ। ਮਾਹੀ ਮੇਰਾ ਹੁਣ ਆਉਣੇ ਵਾਲਾ, ਉਹਦੇ ਦਰਸ਼ਨ ਕਰਨੇ।
ਹਰਦਮ ਉਹਦਾ ਨਾਮ ਮੈਂ ਲੈਂਦੀ, ਕਿਤੇ ਮੈਨੂੰ ਨਾ ਭੁੱਲ ਜਾਵੇ। ਹਰਦਮ ਉਹਨੂੰ ਯਾਦ ਮੈਂ ਰੱਖਦੀ, ਨੂੰ ਨਾ ਭੁੱਲ ਜਾਵੇ।
ਹਰਦਮ ਉਹਨੂੰ ਯਾਦ ਮੈਂ ਰੱਖਦੀ, ਮੈਨੂੰ ਨਾ ਭੁੱਲ ਜਾਵੇ। ਹਰਦਮ ਉਹਨੂੰ ਯਾਦ ਮੈਂ ਰੱਖਦੀ, ਮੈਨੂੰ ਨਾ ਭੁੱਲ ਜਾਵੇ।
ਕਦੇ ਵਿਸਾਰਾਂ ਨਾ ਮਾਲਕਾ, ਨਾ ਕਦੇ ਵਿਸਾਰੀ। ਤੈਨੂੰ ਕਦੇ ਵਿਸਾਰਾਂ ਨਾ ਮਾਲਕਾ, ਨਾ ਕਦੇ ਵਿਸਾਰੀ।
ਕਦੇ ਵਿਸਾਰਾਂ ਨਾ ਮਾਲਕਾ, ਮੈਨੂੰ ਨਾ ਵਿਸਾਰੀ। ਕਦੇ ਵਿਸਾਰਾਂ ਨਾ ਮਾਲਕਾ, ਮੈਨੂੰ ਨਾ ਵਿਸਾਰੀ।
ਇਹ ਉਹੀ ਬੰਦਾ ਇੱਥੇ ਸੁਣ ਸਕਦਾ, ਉਹੀ ਬੈਠ ਸਕਦਾ ਜਿਨ੍ਹਾਂ ਦੇ ਥੋੜ੍ਹਾ ਜਿਹਾ ਜਗ੍ਹਾ ਹੈ ਦਿਲ 'ਚ। ਨਹੀਂ ਤਾਂ ਦੌੜੇ ਹੀ ਫਿਰੀ ਜਾਂਦੇ ਨੇ, ਮੇਰਾ ਹੀ ਹੈ, ਮੈਂ ਹੀ ਮਾਲਕ ਹਾਂ। ਉਹਦਾ ਪਤਾ ਹੈ ਵੀ ਕਦੇ ਵੀ ਪਟਕਾ ਸਕਦਾ ਬੰਦੇ ਨੂੰ, ਕਦੇ ਵੀ। ਬੰਦੇ ਦੀ ਤਾਕਤ ਕੀ ਆ? ਠੇਕਾ ਕਰਿਆ ਬੰਦੇ ਦਾ ਵੀ ਤੇਰਾ। ਇਹ ਤਾਂ ਮਹਿਕਮੇ ਦਾ ਦਰਬਾਰ ਹੈ, ਮਹਿਕਮੇ ਦੀ ਕੰਪਨੀ ਹੈ, ਕੰਪਨੀ ਦੇ ਮਾਲਕ ਨੇ। ਪਰ ਤੁਸੀਂ ਪਤਾ ਕੀ, ਆਪ ਖੱਟਿਆ ਕੁਛ ਨਹੀਂ ਤੇ ਬੱਚਿਆਂ ਨੂੰ ਖੱਟਣ ਦੇਣਾ ਨਹੀਂ, ਆਪ ਜੁੜੇ ਨਹੀਂ ਤੇ ਬੱਚਿਆਂ ਨੂੰ ਜੁੜਨ ਦੇਣਾ ਨਹੀਂ।
ਜੇ ਕੋਈ ਸੰਤਾਂ ਦੇ ਰਹਿ ਵੀ ਜਾਂਦੇ, ਬਈ ਮੁੜਿਆ ਘਰ, ਨਿਆਣੇ ਰੋਂਦੇ ਆ, ਨਿਆਣੇ ਯਾਦ ਕਰਦੇ ਆ, ਮੁੜਿਆ ਘਰ ਸੰਤਾਂ ਦੇ ਨਾਲ ਰਹਿ ਗਈਆਂ, ਉਜੜੇ ਹੋਏ ਨੇ, ਤੈਨੂੰ ਵੀ ਉਜਾੜ ਕੇ ਸੰਤ ਰੱਖ ਦੇਣਗੇ। ਅੱਜ ਤੱਕ ਕਹਿੰਦੇ ਅਸੀਂ ਉਜੜਿਆ ਤੇ ਸਾਰਾ ਮੁਲਕ ਹੀ ਉੱਜੜ ਜਾਓ, ਪਤਾ ਲੱਗ ਜਾ ਵੀ ਉਜੜੀ ਦਾ ਕਿਵੇਂ ਆ। ਉਹ ਸਾਰਾ ਮੁਲਕ ਉੱਜੜੇ, ਫਿਰ ਉਹਨਾਂ ਨੂੰ ਅਕਲ ਆ ਜਾਵੇ ਵੀ ਅਸੀਂ ਸੰਤ ਕਾਹਦੇ ਵਾਸਤੇ, ਕਿਹਦੇ ਕਰਕੇ ਉੱਜੜੇ ਫਿਰਦੇ ਨੇ, ਕਿਹਦੇ ਔਕਾਤ, ਕਿਹਦੇ ਕਰਕੇ ਸਾਰਾ ਕੁਝ ਛੱਡੀ ਫਿਰਦੇ ਨੇ। ਬਸ ਆਪਣੇ ਪਰਮਾਤਮਾ ਪਰਮੇਸ਼ਰ ਕਰਕੇ ਸਭ ਕੁਝ ਛੱਡੀ ਫਿਰਦੇ ਨੇ। ਵੀ ਪਰਮਾਤਮਾ ਅਸੀਂ ਮੰਗਦੇ ਤੇਰੇ ਕੋਲ ਕੁਛ ਨਹੀਂ, ਸਾਨੂੰ ਇੱਥੇ ਫਸਾ ਨਾ ਦੇਈਂ, ਕਿਤੇ ਛੱਡ ਕੇ ਸਾਨੂੰ ਲੰਘ ਨਾ ਜਾਈ, ਅਸੀਂ ਨਹੀਂ ਇੱਥੇ ਦਿਲ ਲਾਉਣਾ, ਅਸੀਂ ਨਹੀਂ ਰਹਿਣਾ, ਤੇਰੇ ਤੋਂ ਬਗੈਰ ਸਾਡਾ ਇੱਥੇ ਮਨ ਨਹੀਂ ਲੱਗਣਾ। ਦੁਨੀਆ ਬੈਠੀ ਮਹਾਂਪੁਰਸ਼ ਚਲੇ ਗਏ, ਮਰ ਕਿਉਂ ਨਾ ਗਏ ਲੋਕ? ਸਾਧੂ ਤਾਂ ਪਹਿਲੀ ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਤੇ ਉੱਥੇ ਭੁੱਬਾ ਮਾਰਦੇ ਨੇ ਸਾਧੂ, ਆਪਣੇ ਦਿਲ 'ਚ ਹੀ ਵਿਰਾਗ ਕਰਦੇ ਨੇ ਮਹਾਂਪੁਰਸ਼ ਜਿਹੜੇ ਜੁੜ ਜਾਂਦੇ ਨੇ, ਪਰ ਜੁੜਨਾ ਹੀ ਨਹੀਂ। ਮੈਨੂੰ ਜੁੜਿਆ ਬੰਦਾ ਲਿਆਓ, ਮੈਂ ਉਹਦੇ ਚਰਨਾਂ 'ਚ ਮੱਥਾ ਟੇਕਾਂ, ਮੇਰੇ ਮਾਲਕ ਦਾ ਪਿਆਰਾ ਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਵਾਂ। ਮੈਨੂੰ ਕਾਲ ਦੇ ਬੰਦੇ ਨਜ਼ਰ ਆ ਰਹੇ ਨੇ, ਉਹ ਪਰਮਾਤਮਾ ਤੋਂ ਦੂਰੀ ਰਹਿਣਗੇ, ਪਰ ਨਾਮ ਲਏ ਨੇ ਪਰ ਗੱਲ ਨਹੀਂ ਮੰਨਣਗੇ। ਨੋ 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 ਨੋ। ਜਦੋਂ ਮੈਂ ਘਰ ਛੱਡਿਆ ਸੀ ਨਾ, ਉਦੋਂ ਕਣਕ ਸੀ, ਕਣਕ। ਮੈਨੂੰ ਸੰਤ ਕਹਿੰਦੇ ਵੀ ਕਣਕ ਵੱਢਣੀ। ਮੈਂ ਕਿਹਦੀ ਕਣਕ ਹੈ? ਕਹਿੰਦੇ ਗੁਰੂ ਘਰ ਦੀ। ਮੈਂ ਕਿਹਾ ਕੀ ਕਰੂਗੀ ਇਹ? ਮੈਂ ਅਣਜਾਣ ਸੀ। ਕਹਿੰਦੇ ਜਿਹੜੇ ਬਾਹਰੋਂ ਸੰਗਤ ਗਰੀਬ ਆਉਂਦੇ ਉਹ ਰੋਟੀ ਖਾਣਗੇ, ਜਿਹੜੇ ਸੰਤਾਂ ਕੋਲ ਦੁੱਧ ਦਿੰਦੇ ਪਸ਼ੂ ਗਊਆਂ ਉਹ ਦੁੱਧ ਦੇਣਗੇ ਤੇ ਸੰਗਤ ਦੁੱਧ ਗਰੀਬ ਪੀਣਗੇ। ਮੈਂ ਕਿਹਾ ਜੀ ਠੀਕ ਹੈ। ਮੈਂ ਉੱਥੇ ਹੀ ਏਵਨ ਸਾਈਕਲ ਨਵਾਂ ਮੇਰੀ ਬੇਬੇ ਨੇ ਮਾਂ ਲੈ ਕੇ ਦਿੱਤਾ, ਵੀ ਕਿਸੇ ਕੋਲ ਸਾਈਕਲ ਨਹੀਂ ਸੀ ਹੁੰਦਾ। ਅੱਜ ਤੋਂ ਪੰਜਾਹ ਤਰਵੰਜਾ ਸਾਲ ਪਹਿਲਾਂ ਮੇਰੇ ਕੋਲ ਸੀ। ਮੈਂ ਉਹਨੂੰ ਪੁੱਠਾ ਕਰਕੇ ਉੱਥੇ ਹੀ ਫੂਸ ਰੱਖ ਕੇ ਅੱਗ ਲਾਤੀ ਸਾਈਕਲ ਨੂੰ। ਅੱਜ ਤੋਂ ਬਾਅਦ ਸਾਈਕਲ ਨਹੀਂ ਚੱਕਣਾ। ਸੰਤ ਕਹਿੰਦੇ ਆ ਕੀ ਕਰਾਂ, ਕਿਸੇ ਨੂੰ ਹੋਰ ਨੂੰ ਦੇ ਦਿੰਦੇ। ਮੈਂ ਕਿਹਾ ਇਹਦੇ ਤੇ ਹੋਰ ਚੜੂਗਾ, ਮੈਨੂੰ ਵੀ ਦੁੱਖ ਲੱਗੂਗਾ। ਮੈਂ ਸਾਰੀ ਕਣਕ ਵਢਾ ਕੇ ਇਕੱਠੀ ਕਰਾ ਕੇ ਮੈਂ ਸੰਤਾਂ ਨੂੰ ਕਿਹਾ ਵੀ ਹੁਣ ਕੀ ਕਰਨਾ? ਉਹ ਕਹਿੰਦੇ ਵੀ ਲੰਗਰ ਬਣਾਉਣਾ ਅੱਜ। ਮੈਂ ਕਿਹਾ ਜੀ ਚਲੋ। ਮੈਨੂੰ ਕਹਿੰਦੇ ਜਾਣਦਾ? ਮੈਂ ਕਿਹਾ ਨਹੀਂ ਜਾਣਦਾ, ਖਰਾਬ ਤਾਂ ਕਰੂੰਗਾ, ਲੈ ਚਲੋ। ਮੈਂ ਸੰਤਾਂ ਨੂੰ ਕਹਤਾ ਹੌਲਾ ਜਿਹਾ ਕਿੰਨਾ ਕੁ ਹੁੰਦਾ, ਦਸ ਕੁ ਸਾਲ ਦਾ ਹੋਊਗਾ, ਬਾਰਾਂ ਦਾ ਹੋਊਗਾ, ਬਸ ਐਡਾ ਕੁ ਸੀ। ਇੱਥੇ ਬੁੜੀ ਕਹਿੰਦੇ ਵੀ ਮਰ ਜਾਏਗਾ ਬਾਹਰ, ਤੈਨੂੰ ਮਾਰ ਦੇਣਗੇ, ਤੈਨੂੰ ਕੋਈ ਰੱਖ ਲਊਗਾ। ਪਰ ਜਿਹਨੇ ਸਾਨੂੰ ਰੱਖਿਆ ਨਾ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਰੱਖ ਲਵੇ ਉਹ।
ਸਾਰਿਆਂ ਨੂੰ ਰੱਬ ਰੱਖ ਲਵੇ, ਸਾਰਿਆਂ ਨੂੰ ਬਖਸ਼ ਦੇਵੇ। ਚੱਕ ਕੇ ਮੈਂ ਪੀਪਾ ਨੂਣ ਦਾ, ਪੀਪਾ ਮਿਰਚਾਂ ਦਾ, ਦਸ ਕੁਆਂਟਲ ਸਬਜ਼ੀ, ਚੱਲਣ ਦੇ ਘਿਓ ਦਾ ਪੀਪਾ ਸਿੱਟਤਾ। ਸੰਤ ਆ ਗਏ ਬਾਹਰੋਂ, ਕਹਿੰਦੇ ਆ ਕੀ ਕਰਿਆ? ਮੈਂ ਤੂੰ ਹੀ ਕਿਹਾ ਸਬਜ਼ੀ ਬਣਾ ਦੇ, ਮੈਂ ਸਿੱਟਤਾ ਸਮਾਨ। ਉਹ ਕਹਿੰਦੇ ਬਸ, ਕਹਿੰਦਾ ਗੱਲ ਸੁਣ ਲਾ ਅੱਜ ਵੀ ਜਿਹੜਾ ਕੰਮ ਤੂੰ ਕਰਿਆ ਨਾ, ਹੁਣ ਤੈਨੂੰ ਬੰਨਤਾ, ਤੈਨੂੰ ਭੱਜ ਕੇ ਦਿਖਾਈ। ਮੈਂ ਕਿਹਾ ਮੈਂ ਕਿਹੜਾ ਜੇ ਭੱਜ ਛੱਡ ਦੂੰਗਾ, ਭੱਜਣ ਤੈਨੂੰ ਵੀ ਨਹੀਂ ਦਿੰਦਾ ਅੱਜ। ਸੰਤ ਦੇਖਣ ਉੱਧਰ ਸਾਡਾ ਪੰਗਾ ਪੈ ਗਿਆ। ਮੈਂ ਖੁਰਚਣਾ ਚੱਕ ਲਿਆ, ਉਹਨੇ ਖਲਪਾੜ, ਇਹਨਾਂ ਦਾ ਬੇੜਾ ਗਰਕ ਕਰਦਾ, ਕੌਣ ਕੱਟੂਗਾ ਸਬਜ਼ੀ? ਉਹ ਮੈਂ ਕਿਹਾ ਯਕੀਨ ਹੀ ਨਹੀਂ ਹੈ ਤੈਨੂੰ ਕਿਸੇ ਦੇ ਬਾਬਾ ਬਣਿਆ। ਉਹ ਬੰਦੇ ਦੇਖਣ ਵੀ ਨੇ ਪੰਗਾ ਕਿਹਦੇ ਨਾਲ ਲੈ ਲਿਆ ਸੀ ਬੰਦੇ ਨੇ। ਮੈਂ ਕਿਹਾ ਲਿਆ ਫਿਰ ਆਪਾਂ ਭੋਗ ਲਵਾ ਕੇ ਆਈਏ। ਮੈਂ ਚਲੇ ਗਿਆ ਅਰਦਾਸ, ਮੈਂ ਕਿਹਾ ਰੋਟੀਆਂ ਰੱਖ ਬਲਾ ਬਲ। ਉਹ ਕਹਿੰਦਾ ਚੋਪੜ ਦਾ ਲੈ। ਮੈਂ ਕਿਹਾ ਅੱਜ ਮੈਂ ਵੀ ਦੁਖੀ, ਤੂੰ ਵੀ ਦੁਖੀ, ਰੱਬ ਵੀ ਦੁਖੀ। ਲਓ ਜੀ ਅਰਦਾਸ ਕਰੀ, ਮੈਂ ਮਾਂ ਗੁਜਰੀ ਜੋਤੀ ਸਰੂਪ ਸਾਹਿਬ ਜਦੋਂ ਵੀ ਮੈਨੂੰ ਨਹੀਂ ਲੱਗਿਆ ਪਤਾ, ਤੁਸੀਂ ਰੱਖਿਆ ਲਾਂਗਰੀ ਮੈਨੂੰ ਬਈ ਅੱਜ ਜੇ ਨਾ ਪੂਰਾ ਆ ਮੁੜ ਕੇ ਮੈਂ ਨਹੀਂ ਆਉਣਾ ਉਰੇ। ਭੋਗ ਲਵਾਇਆ, ਮੈਂ ਬਾਲਟੀ 'ਚ ਪਾਈ ਸਬਜ਼ੀ, ਮੈਂ ਬਾਪੂ ਪਹਿਲਾਂ ਤੂੰ ਖਾ ਕੇ ਦੇਖ। ਕਹਿੰਦਾ ਵੀ ਕਿਆ ਬਾਤ ਹੈ, ਸਮਾਨ ਕਿੱਧਰ ਗਿਆ, ਲੂਣ ਪਾਣੀ। ਕਰਨ ਵਾਲੀ ਇੱਕ ਤਾਕਤ ਹੈ ਕੰਮ, ਬੰਦਾ ਕੋਈ ਨਹੀਂ ਕੁਛ ਕਰ ਸਕਦਾ, ਨਾ ਬੰਦੇ 'ਚ ਤਾਕਤ ਹੈ। ਜੇ ਤੁਸੀਂ ਮਿਲਣਾ ਫਿਰ ਕਾਰਜ ਕਰੂਗਾ ਪੂਰੇ ਆਪਣੇ ਭਗਤਾਂ ਦੇ। ਕਿੰਨਾ ਸਮਾਂ ਹੋ ਚੁੱਕਿਆ ਹੈ, ਇੱਕ ਦਿਨ ਨਹੀਂ ਛੱਡੇ। ਬਾਬਾ ਜੀ ਜਾਈਏ ਘਰ ਨੂੰ। ਤੁਹਾਡੇ ਜਿਹੜੇ ਬੈਂਕਾਂ 'ਚ ਪੈਸੇ ਨੇ ਕਿਸੇ ਨੂੰ ਲੇਸ ਨਹੀਂ ਲੱਗਿਆ, ਮੇਰੇ ਵਾਲੇ ਪੈਸੇ ਨਾਲ ਦੁਬਾਰੇ ਤਲਾਈ ਖੜੀ ਕਰਤੀ। ਮੈਂ ਉਹਨੂੰ ਕਹਿਣਾ ਵੀ ਕੰਮ ਕਰਨਾ, ਨਹੀਂ ਤਾਂ ਮੈਨੂੰ ਬੰਨ੍ਹ ਕੇ ਲੈ ਜਾਣਗੇ, ਇਹਨੂੰ ਚੈੱਕ ਕਰਨ ਵੀ ਆਉਣਾ ਵੀ ਪਾਣੀ 'ਚ ਗਿਆ। ਪਾਣੀ ਉਦੋਂ ਪਾਉਣਾ ਜਿੱਦਣ ਉਹਨਾਂ ਨੇ ਖੜ ਕੇ ਕਹਿਣਾ ਪਾ ਦੇ ਇਹਦੇ ਵਿੱਚ। ਮੇਰੀ ਸੰਤ ਤਲਾਈ ਬਣ ਗਈ, ਪਾਣੀ ਪਾ ਦੀ ਭਗਤ ਪਿਆਰਿਆ, ਮੇਰੀ ਬਣ ਗਈ ਰਾਮ ਤਲਾਈ। ਪਾਣੀ ਪਾ ਦੇ ਭਗਤ ਪਿਆਰਿਆ।
ਬਣ ਗਈ ਰਾਮ ਤਲਾਈ, ਪਾਣੀ ਪਾ ਦੇ ਭਗਤ ਪਿਆਰਿਆ, ਮੇਰੀ ਬਣ ਗਈ ਰਾਮ ਤਲਾਈ, ਪਾਣੀ ਪਾ ਦੇ ਭਗਤ ਪਿਆਰਿਆ।
ਆ ਜਿਹੜਾ ਕੰਮ ਕਰਨਾ ਨਾ, ਕਈਆਂ ਨੇ ਤਾੜੀਆਂ ਮਾਰਨੀਆਂ ਤੇ ਬੰਨ ਵੀ ਲੈਣਗੇ ਮੈਨੂੰ। ਲਾਜ ਰੱਖਣੀ ਜੋਗੀਆਂ ਮੈਂ, ਲਾਜ ਰੱਖਣੀ ਸਾਧੂਆਂ ਨੇ, ਹੋਰ ਕਿਸੇ ਨਹੀਂ ਰੱਖਣੀ। ਲਾਜ ਰੱਖਣੀ ਸੰਤਾਂ ਨੇ, ਹੋਰ ਕਿਸੇ ਨਹੀਂ ਰੱਖਣੀ।
ਲਾਜ ਰੱਖੀ ਜੋਗੀਆਂ ਨੇ, ਹੋਰ ਕਿਸੇ ਨਾ ਰੱਖੀ। ਲਾਜ ਰੱਖੀ ਜੋਗੀਆਂ ਨੇ, ਹੋਰ ਕਿਸੇ ਨਾ ਰੱਖੀ।
ਅਰਦਾਸ ਕਰਨੀ ਸੰਗਤ ਨੇ, ਹੋਰ ਕਿਸੇ ਨਹੀਂ ਕਰਨੀ। ਅਰਦਾਸ ਕਰਨੀ ਸੰਗਤ ਨੇ, ਹੋਰ ਕਿਸੇ ਨਹੀਂ ਕਰਨੀ।
ਅਰਦਾਸ ਕਰਨੀ ਸੰਗਤ ਨੇ, ਤੇ ਹੋਰ ਕਿਸੇ ਨਾ ਕਰਨੀ। ਅਰਦਾਸ ਕਰਨੀ ਸੰਗਤ ਨੇ, ਤੇ ਹੋਰ ਕਿਸੇ ਨਾ ਕਰਨੀ।
ਪਹਿਲੀ ਵਾਰੀ ਸੰਤ ਬੁਲਾਈ ਬਣਾਤੀ ਮੇਰੇ ਸੁਆਮੀ ਨੇ। ਪਹਿਲੀ ਵਾਰੀ ਸੰਤ ਬੁਲਾਈ ਬਣਾਤੀ ਮੇਰੇ ਸੰਤਾਂ ਨੇ।
ਪਹਿਲੀ ਵਾਰੀ ਸੰਤ ਤਲਾਈ ਬਣਾਤੀ ਮੇਰੇ ਸੁਆਮੀ ਨੇ। ਪਹਿਲੀ ਵਾਰੀ ਸੰਤ ਤਲਾਈ ਬਣਾਤੀ ਮੇਰੇ ਸੁਆਮੀ ਨੇ।
ਭਲਾ ਕਰਨਾ ਦੁਖੀਆਂ ਦਾ, ਇਹ ਕੰਮ ਹੈਗਾ ਏ ਸੰਤਾਂ ਦਾ। ਭਲਾ ਕਰਨਾ ਦੁਖੀਆਂ ਦਾ, ਇਹ ਪਿਆਰ ਸੰਤਾਂ ਦਾ।
ਭਲਾ ਕਰਨਾ ਦੁਖੀਆਂ ਦਾ, ਇਹ ਪਿਆਰੇ ਸੰਤਾਂ। ਭਲਾ ਕਰਨਾ ਦੁਖੀਆਂ ਦਾ, ਇਹ ਪਿਆਰੇ ਸੰਤਾਂ।
ਕਰਾਮਾਤ ਕੋਈ ਇੱਥੇ ਚੱਲਣੀ ਨਾ, ਕਰਾਮਾਤ ਕੋਈ ਇੱਥੇ ਚੱਲਣੀ ਨਾ, ਨਾ ਇਹ ਚੱਲੂ ਦਿਖਾਵਾ। ਆਪ ਇੱਥੇ ਕੋਈ ਚੱਲਣੀ ਨਾ, ਇਹ ਚੱਲੂ ਦਿਖਾਵਾ।
ਕਰਾਮਾਤ ਇੱਥੇ ਕੋਈ ਚੱਲਣੀ ਨਾ, ਨਾ ਕੋਈ ਚੱਲੂ ਦਿਖਾਵਾ। ਕਰਾਮਾਤ ਇੱਥੇ ਕੋਈ ਚੱਲਣੀ ਨਾ, ਨਾ ਕੋਈ ਚੱਲੂ ਦਿਖਾਵਾ।
ਇੱਦਾਂ ਦੀ ਕੋਈ ਕੰਪਨੀ ਖੜੀ ਕਰ ਦੇਵੇ ਨਾ, ਉਹਦੀ ਪਕੜ ਬਹੁਤ ਹੈ। ਚੈੱਕ ਕਰਨਗੇ ਵੀ ਕਿਵੇਂ ਕਰ ਰਿਹਾ, ਕੌਣ ਆ, ਬੰਦੇ ਨੂੰ ਲੱਭਣਗੇ। ਉਹ ਲੱਭਣਾ ਨਹੀਂ, ਪਰ ਉਹਨੂੰ ਕੀ ਕਰੀਏ, ਅਸੀਂ ਲੱਭ ਲਿਆ, ਉਹਨਾਂ ਗੱਲ ਹੈ, ਉਹਦੇ ਨਾਲ ਗੱਲ ਆ, ਗੱਲ ਕਰਕੇ ਚੱਲ ਰਿਹਾ, ਜੋ ਕੰਮ ਅਸੀਂ ਕਰਨਾ ਕਰਨਾ। ਇਹ ਕਾਹਦੀ ਗੱਲ ਹੁੰਦੀ ਹੈ ਬਈ? ਜਿਹੜਾ ਬੰਦਾ ਕਹਿੰਦਾ ਮੈਂ ਦੁਨੀਆ ਤੋਂ ਇਹ ਕੋਈ ਨਹੀਂ ਕਰ ਸਕਿਆ, ਪਰ ਮੈਂ ਇਹ ਕਹਿਣਾ ਗੱਲ, ਜੋ ਰੱਬ ਤੇ ਮਹਾਂਪੁਰਸ਼ ਕਰ ਰਹੇ ਨੇ, ਕੋਈ ਦੁਨੀਆ ਦੇ ਉੱਤੇ ਮਨਮੁਖ ਚੈਲੰਜ ਨਹੀਂ ਕਰ ਸਕਦਾ ਕਿ ਮੈਂ ਕੀਤਾ। ਇੱਕ ਰੱਬ ਤੇ ਮਹਾਂਪੁਰਸ਼ ਪੂਰਨ ਅੱਜ ਗੁਪਤ ਸ਼ਕਤੀਆਂ ਉਹ ਕਰ ਰਹੀਆਂ ਨੇ, ਕਿਉਂਕਿ ਉਹ ਸ਼ਕਤੀਆਂ ਨਾਲ ਕੰਪਰੋਮਾਈਜ਼ ਹੋਈ, ਬੜੀ ਔਖੀ ਹੋਈ ਹੈ। ਉਹ ਮੰਨਦੀਆਂ ਨਹੀਂ ਸਨ, ਉਹ ਕਹਿੰਦੇ ਜੋ ਸੰਤ ਕਹਿੰਦੇ ਨੇ ਕਰੋ। ਇਹ ਆਰਾਮ ਨਾਲ ਕੰਮ ਹੋਇਆ। ਮੈਨੂੰ ਯੁੱਧ ਕਰਦੇ ਨੂੰ ਵੀ ਪੂਰੀ ਜ਼ਿੰਦਗੀ ਲੱਗੀ, ਨਹੀਂ ਸਨ ਮੰਨਦੀਆਂ ਉਹ। ਉਹ ਕਹਿੰਦੇ ਅਸੀਂ ਜਾਣਦੇ ਨਹੀਂ ਕਿਸੇ ਨੂੰ। ਚਲੋ ਉਹਨਾਂ ਕਿਸੇ ਤਰੀਕੇ ਨਾਲ ਗੱਲ ਮੰਨੀ। ਕਾਲ ਤੇ ਕਾਲ ਪੁਰਖ ਦਾ ਬਹੁਤ ਫਰਕ ਹੈ, ਪਰ ਉਹ ਗੱਲ ਮੰਨਣੀ ਮਨਾਉਣੀ ਤਾਂ ਜਾਨ ਤੇ ਬਾਜ਼ੀ ਹੈ। ਪਰ ਸਾਨੂੰ ਜਿਊਣ ਦਾ ਵੀ ਕੋਈ ਇੱਥੇ ਖੁਸ਼ੀ ਨਹੀਂ ਤੇ ਜਾਣ ਦੀ ਕੋਈ ਕਮੀ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਕੰਮ ਕਰਨ ਵਾਲਾ ਤੇ ਜ਼ਰੂਰੀ ਕਰੋ। ਹੌਲੀ ਹੌਲੀ ਮੰਗਾਂ ਮਨਜ਼ੂਰ ਕਰਦਾ, ਪਰ ਇੱਕਦਮ ਤੁਸੀਂ ਤਾਂ ਕਹਿੰਦਾ ਕੱਲ੍ਹ ਨੂੰ ਦੇ ਦੇਵੇ ਸਮਾਨ, ਹੁਣੇ ਦੇ ਦੇਵੇ, ਸਾਂਝ ਨੂੰ ਦੇ ਦੇਵੇ। ਇਹ ਵਾਰੀ ਜੋਗ ਕੇ ਜ਼ਿੰਦਗੀ ਲੰਘ ਜਾਂਦੀ ਹੈ ਕੰਮ ਵਾਸਤੇ, ਟਾਈਮ ਲੱਗਦਾ। ਜੋ ਵੀ ਕੰਮ ਹੋ ਰਿਹਾ ਹੈ ਮੈਂ ਕਹੂੰਗਾ, ਅਣਜਾਣ ਲੋਕੋ ਜਿੰਨੇ ਤੁਸੀਂ ਬੈਠੇ ਹੋ, ਲੋਕ ਕਿਉਂ ਨਹੀਂ ਮੈਨੂੰ ਸਾਦੇ, ਕਿਉਂ ਨਹੀਂ ਇਹ ਦੀਵਾਨ ਲਾਉਂਦੇ, ਡਰਦੇ ਨੇ। ਹੁਣ ਤੁਸੀਂ ਸ਼ਬਦ ਵੀ ਪੜ੍ਹਦੇ ਸਾਰਾ ਦੁਨੀਆ ਮਤਲਬ ਦੀ, ਉਹ ਦੁਨੀਆ ਮਤਲਬ ਦੀ ਪਛਾਣਾ ਕਿਵੇਂ ਤੇ ਪਛਾਣ ਕੇ ਉਹਨੂੰ ਕਹੀਏ ਕਿ ਮੈਂ ਤੂੰ ਮਤਲਬੀ ਆ, ਉਹਦੀ ਪਛਾਣ ਹੀ ਨਹੀਂ ਆਉਣੀ ਸਾਨੂੰ। ਜਦੋਂ ਆਪਾਂ ਮਹਾਰਾਜ ਨਾਲ ਜੁੜ ਜਾਣਾ ਤੇ ਤੁਰ ਪੈਣਾ, ਉਸ ਤੋਂ ਬਾਅਦ ਪਤਾ ਲੱਗ ਜਾਣਾ ਜੁੜੇ ਬੰਦੇ ਸਮਝਦੇ ਨੇ, ਪਰ ਪਕੜਨੇ ਪਹਿਲਾਂ ਅੰਦਰਲੇ ਚੋਰ ਪੈਣੇ ਨੇ, ਫੇਰ ਬਾਹਰਲੇ ਚੋਰਾਂ ਦਾ ਪਤਾ ਪਤਾ ਨਹੀਂ, ਚੋਰ ਨਹੀਂ ਫੜੇ ਜਾਂਦੇ, ਅੰਦਰਲੇ ਖਿਆਲ ਇਹ ਸਾਨੂੰ ਸਤਾਈ ਜਾ ਰਹੇ ਨੇ। ਅੱਗੇ ਮੈਂ ਤੁਹਾਨੂੰ ਦੱਸ ਚੁੱਕਿਆ ਬਈ ਜੋ ਵੀ ਰੂਪ ਧਾਰ ਕੇ ਰਾਤ ਮਿਲਦੇ ਨੇ, ਉਹ ਕਿਸੇ ਸੰਤ ਗੁਰੂ ਦਾ, ਮਹਾਂਪੁਰਸ਼ ਦਾ, ਦੇਵੀ ਦੇਵਤੇ ਦਾ ਰੂਪ ਧਾਰ ਕੇ ਤੁਹਾਨੂੰ ਗੁੰਮਰਾਹ ਕਰਨਗੇ। ਸਾਡਾ ਰੂਪ ਧਾਰ ਲੈਂਦੇ ਨੇ, ਤੇਰਾ ਗੁਰੂ ਮੈਂ, ਤੇਰਾ ਗੁਰੂ ਮੈਂ ਆ, ਮੈਂ ਤੁਹਾਡਾ ਸੰਤ ਜਿਹਦੇ ਨਾਲ ਜੁੜੇ ਉਹ ਹਾਂ। ਤੁਹਾਡੇ ਤੋਂ ਤਾਕਤ ਕੀ, ਉਹਨੂੰ ਪਛਾਣ ਲਓ ਕੌਣ ਬੰਦਾ। ਉਹ ਇੱਥੇ ਪਹੁੰਚੇ ਹੋਏ ਨੇ ਬੰਦੇ ਜਿਨ੍ਹਾਂ ਨੂੰ ਮੈਂ ਦੱਸ ਰਿਹਾ। ਹਾਂ, ਉਹ ਕਹਿੰਦੇ ਨੇ ਸਿੱਧਾ ਬੋਲ ਕੇ ਸਾਡੀ ਨਿਖੇਧੀ ਲੱਗਿਆ ਕਰਨਾ ਅੱਜ, ਉਹਨੂੰ ਪਤਾ ਹੁੰਦਾ ਸਾਰਾ, ਮੁੜ ਕੇ ਉਹ ਬੰਦੇ ਕੋਲ ਨਹੀਂ ਜਾਣਗੇ ਉਹ ਬੰਦੇ। ਜਿੱਦਾਂ ਤੁਸੀਂ ਧਿਆਨ ਨਾਲ ਸਿਮਰਨ ਕਰਕੇ ਪੈਣਾ ਤੇ ਸਿਮਰਨ ਕਰਕੇ ਉੱਠਣਾ, ਉਸ ਤੋਂ ਬਾਅਦ ਤੁਹਾਨੂੰ ਪਛਾਣ ਆ ਜਾਂਦੀ ਹੈ, ਆਉਣੀ ਹੈ। ਮੈਨੂੰ ਕਈਆਂ ਨੇ ਦੱਸਤਾ, ਮੈਂ ਕਿਹਾ ਮੈਂ ਨਹੀਂ ਗਿਆ ਕਦੇ, ਝੂਠ ਹੈ, ਮੈਂ ਨਹੀਂ ਦੇਹ ਧਾਰਦਾ, ਮੈਨੂੰ ਨਹੀਂ ਲੋੜ ਦੇਹ ਧਾਰਨ ਦੀ, ਜਿਹੜਾ ਦੇਹ ਤੋਂ ਅਲੱਗ ਰਿਹਾ ਮੈਨੂੰ ਤਾਂ ਉਹ ਮਿਲਿਆ, ਸਾਰੀਆਂ ਦੇਹਾਂ 'ਚ ਵਸਦਾ, ਤੇ ਮੈਂ ਤੁਹਾਨੂੰ ਕਿਉਂ ਗੁੰਮਰਾਹ ਕਰਾਂ? ਉੱਥੇ ਪਤਾ ਲੱਗ ਕਿ ਉੱਥੇ ਨਹੀਂ ਜਾਣਾ, ਬੰਦਾ ਖਰਾਬ, ਉਹਨੇ ਦੱਸਤਾ ਹੀ ਨਹੀਂ, ਉੱਥੇ ਗਏ ਨਹੀਂ, ਬਿਲਕੁਲ ਪ੍ਰੈਕਟੀਕਲ ਸਪਸ਼ਟ ਹੈ। ਕੋਈ ਲੱਖ ਗੁਰੂ ਧਾਰੋ, ਲੱਖ ਨਾਮ ਲਓ, ਕੁਛ ਵੀ ਕਰੋ, ਜਿੰਨਾ ਚਿਰ ਜੁੜੇ ਨਹੀਂ ਨਾ ਓਨਾ ਚਿਰ ਜਾਣ ਨਹੀਂ। ਸੰਤ ਮਹਾਰਾਜ ਕਹਿੰਦੇ ਮੈਂ ਹੁਣ ਖਿਮਾ ਚਾਹੁੰਦਾ।
ਉਹ ਜਿੰਨਾ ਚਿਰ ਜੁੜਨਾ ਨਾ, ਉਹ ਬੰਦਿਆ ਜਾਨ ਤੇਰੀ ਨਹੀਂ ਛੁੱਟਣੀ। ਜਿੰਨਾ ਚਿਰ ਜੁੜਨਾ ਨਹੀਂ, ਉਹ ਰੱਬ ਨੇ ਤੈਨੂੰ ਨਹੀਂ ਮਿਲਣਾ। ਜਿੰਨਾ ਚਿਰ ਜੁੜਦੀ ਨਾ ਜਿੰਦੜੀ, ਉਹ ਨਾ ਚਿਰ ਨਹੀਂ ਬਚਣਾ। ਜਿੰਨਾ ਚਿਰ ਜੁੜਦੀ ਨਾ ਜਿੰਦੜੀ, ਨਾ ਚਿਰ ਨਹੀਂ ਬਚਣਾ। ਜੋ ਦਿਖਾਵੇ ਦੇਖ ਜਿੰਦੜੀਏ, ਇਹ ਸਾਰੇ ਨੇ ਨਕਲੀ। ਓ ਜੋ ਦਿਖਾਵੇ ਦੇਖ ਜਿੰਦੜੀਏ, ਇਹ ਸਾਰੇ ਨੇ ਨਕਲੀ। ਓ ਜੋ ਦਿਖਾਵਾ ਦੇਖ ਜਿੰਦੜੀਏ, ਇਹ ਸਾਰਾ ਹੈ ਨਕਲੀ। ਓ ਜੋ ਦਿਖਾਵਾ ਦੇਖ ਜਿੰਦੜੀਏ, ਇਹ ਸਾਰਾ ਹੈ ਨਕਲੀ। ਤੂੰ ਮਿਲਣਾ ਮਾਲਕ ਨੂੰ, ਉਹ ਸੰਗ ਸੰਤਾਂ ਦਾ ਕਰਕੇ। ਇੱਕ ਮਿਲਣਾ ਮਾਲਕ ਨੂੰ, ਉਹ ਸੰਗ ਸੰਤਾਂ ਦਾ ਕਰਕੇ। ਤੂੰ ਏ ਤੇਰਾ ਨੀਨਾ, ਉਹ ਜੱਗ ਵਿੱਚ ਰੁਲਦੀ ਫਿਰਨਾ, ਕਿਤੇ ਐਵੇਂ ਰਹਿ ਨਾ ਜਿੰਦੜੀਏ, ਵਿੱਚ ਰੁਲਦੀ ਫਿਰਨਾ। ਉਹ ਜਿੰਨਾ ਨਾਲ ਲਗਾਈਆਂ ਮੈਂ ਜਿੰਦੜੀਏ, ਇਹ ਨੇ ਛੱਡ ਜਾਣਾ। ਜਿੰਨਾ ਨਾਲ ਲਗਾਈਆਂ ਮੈਂ ਜਿੰਦੜੀਏ, ਨਾ ਨੇ ਛੱਡ ਜਾਣਾ। ਇਹ ਦੁਨੀਆ ਮਤਲਬ ਦੀ, ਉਹ ਸਾਥ ਕਦੇ ਵੀ ਦੇਵੇ ਨਾ। ਦੁਨੀਆ ਮਤਲਬ ਦੀ, ਇਹ ਅੰਤ ਸਮੇਂ ਮਰ ਜਾਵੇ ਨਾ।
ਇਹ ਦੁਨੀਆ ਮਤਲਬ ਦੀ, ਅੰਤ ਵੇਲੇ ਛੱਡ ਜਾਵੇ।
ਜਿਹੜੇ ਧੀਆਂ ਪੁੱਤਰ ਬਣਾ ਲੈ, ਇਹਨਾਂ ਅਗਨੀ ਦੇ ਵਿੱਚ ਰੱਖਣਾ। ਜਿਹੜੇ ਧੀਆਂ ਪੁੱਤਰ ਬਣਾ ਲੈ ਬੰਦਿਆ, ਅਗਨੀ ਦੇ ਵਿੱਚ ਰੱਖਣਾ।
ਧੀਆਂ ਪੁੱਤਰ ਬਣਾ ਲੈ ਅਗਨੀ ਦੇ ਵਿੱਚ ਰੱਖਣਾ। ਧੀਆਂ ਪੁੱਤਰ ਬਣਾ ਲੈ ਅਗਨੀ ਦੇ ਵਿੱਚ ਰੱਖਣਾ।
ਮਿਲਣਾ ਪਰਮੇਸ਼ਰ ਨੂੰ ਉਹ ਅਗਨੀ ਵਿੱਚ ਨਾ ਜਲਾਵੇ। ਮਿਲਣਾ ਤੂੰ ਮਾਲਕ ਨੂੰ ਇਸ ਅਗਨੀ ਕੋਲੋਂ ਬਚਾਵੇ।
ਮਿਲਣਾ ਤੂੰ ਮਾਲਕ ਨੂੰ ਅਗਨੀ ਵਿੱਚੋਂ ਬਚਾਵੇ। ਮਿਲਣਾ ਪਰਮੇਸ਼ਰ ਨੂੰ ਅਗਨੀ ਵਿੱਚੋਂ ਬਚਾਵੇ।
ਦੇਖੋ ਕਿ ਇਸ ਅੱਗ ਤੋਂ ਸੰਸਾਰ ਦੀ ਵੀ ਅੱਗ ਤੇ ਦੇਹ ਵੀ ਅੱਗ ਫੂਕਦੀ, ਇਹਦੀ ਸ਼ਕਲ ਵਿਗਾੜ ਕੇ ਸੁਆਹ ਕਰ ਦੇਣੀ। ਤੁਸੀਂ ਇਹ ਮੰਨ ਲਓ ਕਿ ਜਲਦੀ ਤੋਂ ਜਲਦੀ ਆਪਾਂ ਮਾਲਕ ਨੂੰ ਮਿਲ ਲਈਏ। ਉਹਨੇ ਮੁੰਡਾ ਦੇ ਦਿੱਤਾ ਜੀ, ਬਾਬੇ ਨੇ ਕੁੜੀ ਦੇ ਦਿੱਤੀ ਜੀ, ਉਹਨੇ ਵਿਆਹ ਕਰਤਾ, ਮੁੰਡਾ ਛੜਾ ਹੀ ਤਾ ਜੀ, ਮਕਾਨ ਬਣ ਗਏ, ਘਰ ਦੁੱਧ ਨਹੀਂ ਮੈਂਸ ਆ ਗਈ, ਫਿੱਟੇ ਮੂੰਹ, ਇਹਦਾ ਨਕਲੀ ਸਮਾਨ ਹੈ ਸਾਰੇ। ਲੈ ਦੱਸ, ਬਾਬੇ ਨੇ ਮੈਂਸ ਦੇ ਦਿੱਤੀ, ਉਹਨੂੰ ਗੁਰੂ ਧਾਰ ਲਿਆ, ਮੁੰਡਾ ਦੇ ਦਿੱਤਾ, ਗੁਰੂ ਬਣਾ ਲਿਆ। ਉਹ ਮੁੰਡੇ ਕੁੜੀਆਂ ਲੈ ਕੇ ਗੁਰੂ ਧਾਰ ਨਹੀਂ ਦੇ। ਹਾਂ, ਕੈਸੇ ਲੋਕ ਅੰਨੇ ਨੇ। ਪਰਮੇਸ਼ਰ ਕਹਿੰਦੇ ਰਵਿਦਾਸ ਜੀ ਦੇ ਨਾ ਦੇ, ਮੈਂ ਤੇਰੇ ਤੋਂ ਮੁੰਡਾ ਨਹੀਂ ਕੁੜੀ ਮੈਂ ਨਹੀਂ ਮੰਗਣੀ, ਮੈਂ ਨਹੀਂ ਤੈਨੂੰ ਨਹੀਂ ਲੋੜ, ਮੈਨੂੰ ਤੇਰੀ ਲੋੜ ਹੈ। ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ, ਹਵਨ ਕਰਾਉਂਦੇ ਆ, ਹੋਰ ਬੜੀ ਸੇਵਾ ਕਰਦੇ ਆ, ਫਿਰ ਪਾਠ ਵੀ ਕਰਾਉਂਦੇ ਆ। ਉਹ ਜਾਨ ਦਾ ਛੁਟਕਾਰਾ ਨਹੀਂ ਹੋ ਰਿਹਾ, ਕਰੀਏ ਤੇ ਕੀ ਕਰੀਏ? ਆਪਾਂ ਬਚਨ ਕਮਾ ਕੇ ਗੁਰੂ ਸ਼ਬਦ ਲੈ ਕੇ ਗੁਰੂ ਧਾਰਨ ਕਰਕੇ ਜਪੀ ਜਾਈਏ, ਜਪੀ ਜਾਈਏ ਤੇ ਆਖਰ ਨੂੰ ਮੇਲੇ ਹੋ ਜਾਣਗੇ, ਹੋਣਗੇ। ਮੈਂ ਬਿਲਕੁਲ ਅਨਪੜ੍ਹ ਜ਼ੀਰੋ ਆ, ਕੋਈ ਕਿਤਾਬ ਔਰ ਰਿਕਾਰਡ ਪੜ੍ਹ ਲਿਓ, ਕੋਈ ਖਿਲਾਫ ਕਿਸੇ ਧਰਮ ਦੇ, ਪਰ ਆਪਣੇ ਮਾਲਕ ਤੋਂ ਬਿਨਾਂ ਨਹੀਂ ਮਹਾਰਾਜ ਕਹਿੰਦੇ ਬੋਲਣਾ ਹੀ ਨਹੀਂ ਆਪਾਂ। ਮੈਂ ਉਹਨੂੰ ਪੁੱਛਿਆ ਸੀ ਵੀ ਬੋਲਾਂ ਕਿਵੇਂ, ਕਹਿੰਦੇ ਤੈਨੂੰ ਕੀ ਲੋੜ ਆ ਬੋਲਣਾ, ਮੈਂ ਸਪੀਕਰ ਤੇਰੇ ਵਾਲਾ ਚਲਾਈ ਜਾਣਾ। ਮੈਨੂੰ ਕਿਸੇ ਚੀਜ਼ ਦਾ ਚਾਅ ਨਹੀਂ, ਚਾਅ ਬਿਲਕੁਲ ਖਤਮ ਹੋ ਚੁੱਕਿਆ। ਕੋਈ ਬੁੜੀ ਕਹਿੰਦੀ ਮੁੰਡਾ ਵਿਆਹਿਆ ਜਾਵੇ, ਮੁੰਡਾ ਬਾਹਰ ਚਲਾ ਜਾਵੇ, ਪੈਸੇ ਲਿਆਵੇ, ਦੇਖੋ ਮੌਤ ਸੋਹਣੀ ਜਾਨੀ ਹੈ। ਉਹ ਦੇਣਾ ਨਾ ਦੇਣਾ ਉਹਦੀ ਮਰਜ਼ੀ ਹੈ।
ਨਹੀਂ ਦਿੰਦਾ ਨਾ ਦੇਵੇ, ਰਹਿਣ ਦੇ ਏਦਾਂ ਪਰੇ ਹੋ। ਪਰ ਉਹਨੂੰ ਫਿਕਰ ਬੜਾ, ਜਿਹੜੇ ਜੁੜ ਗਏ ਨੇ ਉਹਨਾਂ ਤੋਂ ਲੁਕਾਉਂਦਾ ਨਹੀਂ ਕੁਛ। ਮਾਂ ਪਿਓ ਦਾ ਆਗਿਆਕਾਰ ਬੱਚਾ ਹੋਵੇ ਤੇ ਮਾਂ ਪਿਓ ਲੁਕੋ ਲਊਗਾ ਬੱਚੇ ਕੋਲੋਂ। ਬੇਈਮਾਨ ਬੱਚਾ ਹੋਵੇ ਤੇ ਮਾਂ ਪਿਓ ਕਿਵੇਂ ਉਹਨੂੰ ਦੇਣ ਦਾ ਮਨ ਬਣਾਏਗਾ? ਮੰਨਣਾ ਹੀ ਨਹੀਂ ਮੰਨਣੇ। ਤੇ ਇਸ ਲਈ ਤੁਹਾਨੂੰ ਕੀ ਦੇਗਾ ਮਹਾਰਾਜ? ਕੋਈ ਚਰਨਾਂ ਨਾਲ ਜੋੜੇਗਾ ਨਹੀਂ। ਇੱਥੇ ਕਿਉਂ ਡਰਦੇ ਨੇ ਮੇਰੇ ਕੋਲ? ਨਹੀਂ, ਉੱਥੇ ਨਹੀਂ ਜਾਣਾ, ਬੜੇ ਖਤਰੇ ਵਾਲੀਆਂ ਗੱਲਾਂ। ਬਾਬਾ ਤੇ ਐਟਮ ਬੰਬ ਛੱਡ ਦਿੰਦਾ, ਕੋਈ ਗੱਲ ਨਾ ਰੱਬ ਦੀ, ਨਾ ਕੋਈ ਸਾਖੀ ਸੁਣਾਉਂਦਾ ਤੇ ਨਾ ਬਾਬੇ ਨੂੰ ਇਹ ਗੱਲ ਦਾ ਪਤਾ ਲੱਗਦਾ। ਸ਼ਾਬਾਸ਼ ਏ ਤੁਹਾਡੇ। ਇਹ ਦੁਨੀਆ ਫਸੀ ਹੋਈ ਆਉਂਦੀ ਹੈ। ਰੱਬ ਨੂੰ ਮਿਲਣ ਵਾਲੇ ਤੇ ਮੈਨੂੰ ਕੀ ਲੱਗਦਾ ਵੀ ਕੁਛ ਮਹਾਰਾਜ ਦੇ ਚਾਹਵਾਨ ਥੋੜੇ ਹੀ ਨੇ। ਨਾ ਮਾਈ ਲੱਭਿਆ ਤੇ ਮਰ ਜਾਣਾ, ਘਰ ਵਾਲੀ ਲੱਭੀ ਤੇ ਮਰ ਜਾਣੀ, ਨਿਆਣੇ ਲੱਭੇ ਤੇ ਮਰ ਜਾਣੇ, ਤੇ ਜਿਹਨੇ ਜਿਉਂਦਾ ਰਹਿਣਾ ਉਹਨੂੰ ਮਿਲ ਉਹਨੂੰ ਉਹ ਕਿੱਥੇ ਲੱਭਣਾ ਤੁਹਾਨੂੰ? ਉਹ ਨਹੀਂ ਲੱਭਣਾ ਹੈਗਾ, ਉਹ ਲੱਭਣਾ ਔਖਾ। ਜਿਹੜੇ ਮਹਾਂਪੁਰਸ਼ਾਂ ਨੇ ਲੱਭਿਆ ਨਾ, ਉਹਨਾਂ ਦੇ ਸਰੂਪ ਲੱਗੇ ਨੇ ਜਾਂ ਦੇਵੀ ਦੇਵਤਿਆਂ ਦੇ ਮਿਲੇ ਨੇ, ਉਹਨਾਂ ਦੇ ਸਾਹਮਣੇ ਨੇ। ਜਿਨ੍ਹਾਂ ਨੇ ਲੱਭ ਲਿਆ ਉਹਨਾਂ ਨੇ ਮਹਾਂਪੁਰਸ਼ਾਂ ਦਾ ਗੁਰਬਾਣੀ 'ਚ ਨਾਮ ਸਿੱਧਾ ਆ ਰਿਹਾ। ਤੇ ਸਾਨੂੰ ਕੀ, ਅਸੀਂ ਕਹਿੰਦੇ ਚਲ ਮੱਥਾ ਟੇਕ ਕੇ ਕੰਮ ਚੱਲਦਾ ਚੱਲੇ, ਤੇ ਜੇ ਮੈਂ ਅੱਗੇ ਦੱਸਦਾ ਤੇ ਕੰਮ ਖਰਾਬ ਹੋ ਜਾਣਾ। ਦੱਸਿਓ ਨਾ, ਕਦੇ ਚੁੱਪ ਕਰਕੇ ਹਾਂ ਵੀ ਮੱਥਾ ਟੇਕੀ ਚੱਲੋ ਤੇ ਘਰ ਨੂੰ ਜਾਈ ਚੱਲੋ, ਸਾਡਾ ਕੰਮ ਚੱਲ ਰਿਹਾ। ਸਾਡਾ ਕੰਮ ਚਲਾਉਣ ਤੱਕ ਮਤਲਬ ਹੈ, ਤੁਹਾਨੂੰ ਮੱਥੇ ਟੇਕਣ ਤੱਕ ਮਤਲਬ ਹੈ। ਅੱਗੇ ਰੱਬ ਦੀ ਗੱਲ ਤਾਂ ਆਪਣੀ ਹੁਣ ਦੂਰ ਚਲੀ ਗਈ। ਇਸੇ ਕਰਕੇ ਤਲਾਈ ਬਣਾਈ ਆ ਵੀ ਦਾਤਿਆ ਤੈਨੂੰ ਦੁਨੀਆ ਯਾਦ।